ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਸਟੋਰੀ ਦਾ ਨਾਮ ਹੈ ਬੇ-ਔਲਾਦ। ਇਹ ਇੱਕ ਸੱਚੀ ਘਟਨਾ ਤੇ ਆਧਾਰਿਤ ਸਟੋਰੀ ਹੈ। ਇਸ ਸਟੋਰੀ ਦੀ ਸ਼ੁਰੂਆਤ ਉਸ ਸਮੇਂ ਹੁੰਦੀ ਹੈ, ਇਸ ਦੇ ਵਿੱਚ ਇੱਕ ਪਤੀ ਪਤਨੀ ਹੈ, ਜਿਨ੍ਹਾਂ ਦਾ ਵਿਆਹ ਹੋਏ ਨੂੰ ਕਾਫੀ ਸਾਲ ਹੋ ਚੁੱਕੇ ਨੇ, ਪਰ ਉਹਨਾਂ ਦੇ ਕੋਈ ਔਲਾਦ ਨਹੀਂ ਹੋਈ। ਉਹਨਾਂ ਦੁਆਰਾ ਬਹੁਤ ਡਾਕਟਰਾਂ ਕੋਲ ਜਾਇਆ ਜਾਂਦਾ, ਦਵਾਈਆਂ ਲਈਆਂ ਜਾਂਦੀਆਂ ਨੇ, ਪਰ ਰੱਬ ਉਹਨਾਂ ਨੂੰ ਇਹ ਦਾਤ ਨਹੀਂ ਬਖਸ਼ਦਾ। ਫਿਰ ਰਿਸ਼ਤੇਦਾਰਾਂ ਦੁਆਰਾ ਦਬਾਅ ਪਾਇਆ ਜਾਂਦਾ ਕਿ ਤੁਸੀਂ ਕਿਸੇ ਦੀ ਔਲਾਦ ਗੋਦ ਲੈ ਲਵੋ। ਉਹਨਾਂ ਨੂੰ ਇਹ ਹੁੰਦਾ ਹੈ ਕਿ ਸਾਡਾ ਆਪਣਾ ਬੱਚਾ ਹੋ ਜਾਵੇਗਾ। ਪਤਨੀ ਦਾ ਪਤੀ ਸਰਕਾਰੀ ਨੌਕਰੀ ਕਰਦਾ ਹੈ, ਵਧੀਆ ਘਰ-ਬਾਰ ਹੈ, ਜ਼ਮੀਨ ਹੈ। ਕਿਸੇ ਹੋਰ ਦਾ ਬੱਚਾ ਲੈਣ ਦਾ ਉਹਨਾਂ ਦਾ ਮਨ ਨਹੀਂ ਕਰਦਾ। ਫਿਰ ਇਸੇ ਆਸ ਵਿੱਚ ਬੱਚਾ ਹੋਵੇਗਾ, ਕਈ ਸਾਲ ਲੰਘ ਜਾਂਦੇ ਨੇ, ਪਰ ਉਹਨਾਂ ਦੇ ਔਲਾਦ ਨਹੀਂ ਹੁੰਦੀ। ਪਰ ਉਹ ਰਿਸ਼ਤੇਦਾਰਾਂ ਦੀ ਗੱਲ ਮੰਨ ਲੈਂਦੇ ਨੇ, ਅਸੀਂ ਕਿਸੇ ਦਾ ਬੱਚਾ ਗੋਦ ਲੈ ਲਵਾਂਗੇ। ਪਤਨੀ ਦੁਆਰਾ ਆਪਣੇ ਰਿਸ਼ਤੇਦਾਰਾਂ ਤੋਂ ਬੱਚਾ ਗੋਦ ਲੈਣ ਲਈ ਕਿਹਾ ਜਾਂਦਾ। ਕੋਈ ਉਹਨਾਂ ਦੇ ਰਿਸ਼ਤੇਦਾਰੀ ਦੇ ਵਿੱਚ ਉਹਨਾਂ ਨੂੰ ਬੱਚਾ ਗੋਦ ਦੇ ਰਿਹਾ ਹੁੰਦਾ, ਪਰ ਪਤੀ ਦੁਆਰਾ ਮਨ੍ਹਾ ਕਰ ਦਿੱਤਾ ਜਾਂਦਾ, ਬੱਚਾ ਗੋਦ ਮੈਂ ਆਪਣੀ ਰਿਸ਼ਤੇਦਾਰੀ ਵਿੱਚੋਂ ਲਵਾਂਗਾ। ਪਤਨੀ ਨੂੰ ਇਹ ਮਨਜ਼ੂਰ ਨਹੀਂ ਹੁੰਦਾ। ਇਸੇ ਤਰ੍ਹਾਂ ਇੱਕ ਜਿੱਦ ਉਹਨਾਂ ਨੂੰ ਬੇਔਲਾਦ ਹੀ ਰੱਖ ਦਿੰਦੀ ਹੈ। ਇਸੇ ਜਿੱਦ ਦੇ ਵਿੱਚ ਉਹ ਆਪਣਾ ਕਿੰਨਾ ਟਾਈਮ ਲੰਘਾ ਦਿੰਦੇ ਨੇ। ਇਸ ਦੇ ਕਾਰਨ ਹੋਰ ਸਾਲ ਬੀਤ ਜਾਂਦੇ ਨੇ, ਪਰ ਉਹਨਾਂ ਦੇ ਔਲਾਦ ਨਹੀਂ ਹੁੰਦੀ। ਅੱਜ ਉਹਨਾਂ ਦੀ ਉਮਰ 70-75 ਸਾਲ ਦੇ ਕਰੀਬ ਹੋ ਚੁੱਕੀ ਹੈ, ਪਰ ਉਹ ਇਕੱਲੇ ਰਹਿ ਰਹੇ ਨੇ ਤੇ ਉਹਨਾਂ ਦੇ ਬੁਢਾਪੇ ਦਾ ਕੋਈ ਵੀ ਸਹਾਰਾ ਨਹੀਂ ਹੈ। ਹੁਣ ਸੋਚਦੇ ਨੇ ਕਿ ਜੇ ਅਸੀਂ ਸਮੇਂ ਰਹਿੰਦੇ ਕੋਈ ਬੱਚਾ ਗੋਦ ਲਿਆ ਹੁੰਦਾ ਤਾਂ ਸਾਡੀ ਇਹ ਹਾਲਤ ਨਾ ਹੁੰਦੀ। ਹੁਣ ਪਛਤਾ ਰਹੇ ਨੇ। ਉਹਨਾਂ ਦੀ ਉਮਰ ਹੋ ਗਈ ਹੈ, ਹੁਣ ਕੋਈ ਬੱਚਾ ਪਾਲ ਵੀ ਨਹੀਂ ਸਕਦੇ। ਅਸੀਂ ਇਸ ਤਰ੍ਹਾਂ ਇਸ ਸਟੋਰੀ ਦੇ ਵਿੱਚ ਦੇਖਦੇ ਹਾਂ ਕਿ ਕਿਸ ਤਰ੍ਹਾਂ ਪਤੀ ਪਤਨੀ ਦੀ ਇੱਕ ਜਿੱਦ ਨੇ ਉਹਨਾਂ ਨੂੰ ਬੇਔਲਾਦ ਰਹਿਣ ਦਿੱਤਾ। ਜੇਕਰ ਉਹਨਾਂ ਨੇ ਸਮੇਂ ਰਹਿੰਦੇ ਕੋਈ ਬੱਚਾ ਗੋਦ ਲਿਆ ਹੁੰਦਾ ਤਾਂ ਅੱਜ ਉਹਨਾਂ ਦੇ ਬੁਢਾਪੇ ਦਾ ਕੋਈ ਸਹਾਰਾ ਹੁੰਦਾ। ਉਹਨਾਂ ਨੇ ਆਪਣਾ ਸਮਾਂ ਇੰਝ ਹੀ ਬਤੀਤ ਕਰ ਦਿੱਤਾ। ਇਸੇ ਤਰ੍ਹਾਂ ਜੇਕਰ ਤੁਹਾਡੀ ਲਾਈਫ ਦੇ ਵਿੱਚ ਵੀ ਹੋ ਰਿਹਾ ਹੈ, ਸਮਾਂ ਬਰਬਾਦ ਨਾ ਕਰੋ। ਤੁਸੀਂ ਅਨਾਥ ਆਸ਼ਰਮਾਂ ਵਿੱਚੋਂ ਵੀ ਬੱਚਾ ਗੋਦ ਲੈ ਸਕਦੇ ਹੋ ਤੇ ਉਹਨਾਂ ਨੂੰ ਇੱਕ ਵਧੀਆ ਜ਼ਿੰਦਗੀ ਦੇ ਸਕਦੇ ਹੋ। ਸਮਾਂ ਖਰਾਬ ਨਾ ਕਰੋ, ਜ਼ਿੰਦਗੀ ਬਹੁਤ ਛੋਟੀ ਹੈ, ਸੋਚਦੇ ਹੀ ਲੰਘ ਜਾਣੀ ਹੈ, ਪਤਾ ਵੀ ਨਹੀਂ ਲੱਗਣਾ। ਇਸ ਤਰ੍ਹਾਂ ਮੈਂ ਆਸ ਕਰਾਂਗੀ ਕਿ ਜੋ ਅੱਜ ਦੀ ਇਹ ਸਟੋਰੀ ਹੈ, ਤੁਹਾਨੂੰ ਚੰਗੀ ਲੱਗੀ ਹੋਵੇਗੀ। ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।